ਕਿ ਗੱਲ ਸਾਹਮਣੇ ਆਂਦੀ, ਰਾਤੀ ਤੁਹਾਨੂੰ ਕੱਢਿਆ ਜਾਂਦਾ, ਸਵੇਰੇ ਤੁਸੀਂ BJP ਜੁਆਇਨ ਕਰ ਲੈਂਦੇ ਹੋ। ਇਹਦਾ ਮਤਲਬ ਪਹਿਲੇ ਸੈਟਿੰਗ ਹੋਈ ਹੋਏਗੀ ਤੁਹਾਡੀ ਪਾਰਟੀ ਦੇ ਨਾਲ?
ਵੇਖੋ, ਮੈਨੂੰ 9 ਵਜੇ ਇਹਨਾਂ ਨੇ ਕੱਢਿਆ ਜੀ। ਮੈਨੂੰ ਮੇਰਾ ਖਿਆਲ ਹੈ ਕਿ 2:15 ਵਜੇ ਜਾਖੜ ਸਾਹਿਬ ਦਾ ਫੋਨ ਆਇਆ ਜੀ। ਮੇਰੇ ਫੋਨ 'ਚ ਹਾਲੇ ਵੀ ਮੈਂ ਸਾਂਭ ਕੇ ਰੱਖਿਆ ਫੋਨ। ਮੈਨੂੰ 2:15 ਵਜੇ ਜਾਖੜ ਸਾਹਿਬ ਦਾ ਫੋਨ ਆਇਆ ਕਿ ਰਵੀਕਰਨ, ਬੜੀ ਮਾੜੀ ਗੱਲ ਹੋਈ ਆ। ਮੈਂ ਕਿਹਾ ਜੀ ਅੰਕਲ, ਮੇਰਾ ਕਸੂਰ ਕੋਈ ਨਹੀਂ ਗਾ। ਵੇਖੋ, ਮੈਂ ਤਾਂ ਸਿਰਫ ਇੱਕੋ ਗੱਲ ਕੀਤੀ ਕਿ ਉਹ ਫਲਾਣਾ ਬੰਦਾ ਜਿਹੜਾ ਮਾੜਾ ਅਨਸਰ ਹੈ, ਇਹਨੂੰ ਪਾਰਟੀ 'ਚ ਨਾ ਲਓ। ਤੇ ਮੈਨੂੰ ਕਹਿੰਦੇ ਵੀ ਗੱਲ ਸੁਣੋ ਬੇਟਾ, ਤੇਰੇ ਪਿਤਾ ਜੀ ਸਪੀਕਰ ਹੁੰਦੇ ਸੀ ਤੇ ਮੈਂ ਉਦੋਂ LOP ਸੀ ਜੀ, ਤੇ ਮੇਰੇ ਚੰਗੇ ਸਬੰਧ ਸੀ ਪਰਿਵਾਰ, ਤੇ ਮੈਂ ਚਾਹੁੰਦਾ ਵਾਂ ਕਿ ਤੂੰ ਹੁਣ ਸਾਡੇ ਪਰਿਵਾਰ 'ਚ ਆ ਜਾ। ਜਦੋਂ ਪਾਰਟੀ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਅਨੁਸ਼ਾਸਨ ਭੰਗ ਕਰਨ ਤੋਂ ਏਡੀ ਵੱਡੀ ਸਜ਼ਾ ਦੇ ਦੇ, ਤੇ ਫਿਰ ਹੋਰ ਕੀ? ਜੇ ਰਵੀਕਰਨ ਨੇ ਰੋਕਿਆ ਤੇ ਉਹਦੀ ਸਜ਼ਾ ਇਹ ਮਿਲੀ ਆ, ਤਾਂ ਮੈਂ ਉਹ ਸਜ਼ਾ ਜਿਹੜੀ ਹੱਸ ਕੇ ਕਬੂਲ ਕਰਦਾ। ਇਹ ਲੋਕਾਂ ਨੇ ਫੈਸਲਾ ਕਰਨਾ ਵਾ ਕਿ ਪਾਰਟੀ ਗਲਤ ਸੀ ਕਿ ਰਵੀਕਰਨ ਗਲਤ। ਹੁਣ ਡਾਕਟਰ ਚੀਮੇ ਨੇ ਬਿਆਨ ਦੇ ਦਿੱਤਾ ਕੱਲ੍ਹ ਜੀ, ਇਹੋ ਜਿਹਾ ਫਲਾਨਾ ਬੰਦਾ ਨਹੀਂ ਆਊਗਾ, ਤਾਂ ਮੈਂ ਵੀ ਰਵੀਕਰਨ ਵੀ ਇਹੋ ਹੀ ਕਹਿੰਦਾ ਸੀ ਨਾ। ਇਹ ਸਾਰੀ ਜਿਹੜੀ ਸਾਜ਼ਿਸ਼ ਸੀ ਨਾ ਭਾਈ ਸਾਹਿਬ, ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਬਣਾਈ ਸਕ੍ਰਿਪਟ ਹੈ।
ਚੋਣਾਂ ਦੇ ਮੌਸਮ 'ਚ ਅਕਸਰ ਲੀਡਰ ਦਲ ਬਦਲਦੇ ਨਜ਼ਰ ਆਉਂਦੇ ਨੇ, ਤਾਂ ਇੱਕ ਨਵਾਂ ਨਾਮ ਸਾਹਮਣੇ ਆਇਆ ਹੈ, ਰਵੀਕਰਨ ਸਿੰਘ ਕਾਹਲੋਂ, ਜੋ ਕਿ ਅਕਾਲੀ ਦਲ ਦੇ ਇੱਕ ਧੁਰੰਧਰ ਮੰਨੇ ਜਾਂਦੇ ਸਨ, ਤਾਂ ਹੁਣ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਹੈ। ਆਖਿਰਕਾਰ ਕਾਰਨ ਕੀ ਰਹੇ, ਕੀ ਇਸ ਤਰ੍ਹਾਂ ਦੀ ਹਾਲਾਤ ਬਣੇ ਜਿਸ ਕਰਕੇ ਉਹ ਭਾਜਪਾ 'ਚ ਸ਼ਾਮਲ ਹੋਏ? ਤੇ ਸਾਡੇ ਨਾਲ ਰਵੀਕਰਨ ਕਾਹਲੋਂ ਜੀ ਮੌਜੂਦ ਨੇ। ਕਾਹਲੋਂ ਸਾਹਿਬ, ਤੁਸੀਂ ਇੱਕ ਵਾਰੀ ਕਿਹਾ ਸੀ ਕਿ ਮੇਰਾ DNA ਜਿਹੜਾ ਹੈ, ਉਹ ਅਕਾਲੀ ਦਲ ਹੈ, ਪਰ ਆਖਿਰਕਾਰ ਉਹ DNA ਕਿਵੇਂ ਚੇਂਜ ਹੋਇਆ ਕਿ ਅੱਜ ਭਾਜਪਾ ਜੁਆਇਨ ਕਰਨੀ ਪੈ ਗਈ, ਜਦੋਂ ਨਹੁੰ ਮਾਸ ਦਾ ਰਿਸ਼ਤਾ ਅਲੱਗ ਹੋ ਗਿਆ, ਅਕਾਲੀ ਦਲ ਭਾਜਪਾ ਅਲੱਗ ਹੋ ਗਈ?
ਵੇਖੋ, ਮੈਂ ਜੰਮਿਆ ਅਕਾਲੀ ਹਾਂ ਜੀ। ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ, ਸਾਬਕਾ ਸਪੀਕਰ ਸਾਹਿਬ, ਸਾਬਕਾ ਮੰਤਰੀ ਸਾਹਿਬ, ਤੇ ਮੇਰੇ ਬਾਬੂ ਜੀ ਸਰਦਾਰ ਕਰਮ ਸਿੰਘ ਜੀ। ਅਸੀਂ ਤੀਜੀ ਪੀੜ੍ਹੀ 'ਚ ਸ਼ਾਮਲ ਹੋ ਗਏ ਸਾਂ ਅਕਾਲੀ ਦਲ ਵੱਲੋਂ ਜੀ। ਕੋਈ ਕਹਿੰਦਾ ਹੋਊਗਾ ਕਿ ਮੈਂ ਇੰਨੇ ਚਿਰ ਤੋਂ ਅਕਾਲੀ, ਇੰਨੇ ਚਿਰ ਤੋਂ, ਮੈਂ ਜਨਮ ਸਿੱਧ ਅਕਾਲੀ ਸਾਂ। ਜਦੋਂ ਪਾਰਟੀ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਅਨੁਸ਼ਾਸਨ ਭੰਗ ਕਰਨ ਤੋਂ ਏਡੀ ਵੱਡੀ ਸਜ਼ਾ ਦੇ ਦੇ, ਤੇ ਫਿਰ ਹੋਰ ਕੀ ਕਰਨਾ ਸੀ?
ਸਜ਼ਾ ਮਿਲੀ ਤੁਹਾਨੂੰ, ਪਾਰਟੀ 'ਚ ਰੱਖਿਆ ਸੀ?
ਦੇਖੋ, ਮੈਂ ਲਗਾਤਾਰ ਡਾਕਟਰ ਚੀਮਾ ਦਾ ਕੰਮ ਕਰ ਰਿਹਾ ਸੀ, ਮੀਟਿੰਗਾਂ ਕਰਵਾ ਰਿਹਾ ਸੀ, ਤੇ ਮੇਰੇ ਹਲਕੇ ਦੇ ਲੋਕ ਜਿਹੜੇ ਸਾਰੇ ਆਗੂ ਸਾਹਿਬਾਨ, ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਮੇਰੇ ਨਾਲ ਗੱਲ ਸਾਂਝੀ ਕੀਤੀ ਕਿ ਜਿਹਦੀਆਂ ਅਸ਼ਲੀਲ ਵੀਡੀਓ ਆਈਆਂ ਨੇ, ਤੇ ਉਹ ਬੰਦਾ ਅਕਾਲੀ ਦਲ ਦੇ ਬੰਦਿਆਂ ਨੂੰ ਨਾਲ ਲੈ ਕੇ ਤੇ ਅਕਾਲੀ ਦਲ ਦੀਆਂ ਹੀ ਉਹਨਾਂ ਨੂੰ ਕਰ ਰਿਹਾ ਵਾ, ਮੀਟਿੰਗਾਂ ਕਰ ਰਿਹਾ ਵਾ, ਅਕਾਲੀ ਦਲ ਤੋਂ ਕਹਿੰਦਾ ਜੇ ਮੈਂ ਪਹਿਰਾ ਦੇਣਾ। ਤੇ ਜਦੋਂ ਇਹੋ ਜਿਹਾ ਬੰਦਾ ਅਕਾਲੀ ਦਲ ਦਾ ਪਹਿਰਾ ਦਊਗਾ ਤੇ ਅਸੀਂ ਕਿੱਥੇ ਜਾਵਾਂਗੇ? ਅਕਾਲੀ ਦਲ ਜਿਹੜੇ ਕਹਿ ਲਓ ਕਿ ਇੱਕ ਜਮਾਤ ਜਿਹੜੀ ਸਿੱਖੀ ਨੂੰ ਰਿਪਰੈਜ਼ੈਂਟ ਕਰਦੀ ਸੀ ਤੇ ਸਿੱਖ ਉਹ ਜੀਵਨ ਸੀ ਜਿਹੜਾ ਸਿੱਖੀ ਦਾ ਜੀਵਨ ਕਿ ਜਦੋਂ ਕਹਿੰਦੇ ਨੇ ਕਿ ਮੁਸਲਮਾਨਾਂ ਦੀ ਜਦੋਂ ਰਾਜ ਹੁੰਦਾ ਸੀ ਨਾ, ਤੇ ਲੋਕਾਂ ਦੀਆਂ ਧੀਆਂ ਭੈਣਾਂ ਕੱਢ ਕੇ ਲੈ ਜਾਂਦੇ ਸੀ ਤੇ ਸਿੱਖ ਜਾਂਦੇ ਸੀ ਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਸੁਰੱਖਿਅਤ ਲਿਆ ਕੇ ਤੇ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕਰਦੇ ਸੀ। ਪਰ ਜਿਹੜੇ ਇਸ ਸਮੇਂ ਦਾ ਹਾਲਾਤ ਬਣ ਗਏ ਕਿ ਉਹ ਬਲਾਤਕਾਰੀ ਕਹਿ ਲਓ, ਉਹ ਅਸ਼ਲੀਲ ਵੀਡੀਓ ਵਾਲਾ ਬੰਦਾ ਅਕਾਲੀ ਦਲ ਦੇ ਵਿੱਚ ਆ ਜਾਂਦਾ, ਤੇ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਇਹਤੋਂ ਸ਼ਰਮ ਦੀ ਵੱਡੀ ਕੋਈ ਗੱਲ ਹੀ ਨਹੀਂ ਸੀ ਹੋਣੀ।
ਪਰ ਉਹਦੇ ਵਿੱਚ ਹੈਗਾ ਕਿ ਇੱਕ ਤਾਂ ਉਹ ਆਏ ਨਹੀਂ, ਠੀਕ ਹੈ, ਹਾਲੇ ਤੱਕ। ਦੂਸਰੀ ਗੱਲ ਹੈ ਕਿ ਅਗਰ ਆਪਾਂ ਗੱਲ ਕਰ ਲਈਏ ਉਹਨਾਂ ਦੇ ਆਉਣ ਦੀ ਵੀ, ਤੇ ਉਹਨਾਂ ਦੀ ਬਿਲਕੁਲ ਇਨਸਾਫ ਮਿਲ ਚੁੱਕਾ, ਸਜ਼ਾ ਵੀ ਮਾਫ ਹੋ ਚੁੱਕੀ ਹੈ, ਸਭ ਕੁਝ ਖਤਮ, ਕੇਸ ਤੇ ਸਾਰਾ ਖਤਮ ਹੋ ਚੁੱਕਾ।
ਵੇਖੋ, ਮੈਂ ਜਦੋਂ ਕੈਂਡੀਡੇਟਾਂ ਦੀ ਸਿਲੈਕਸ਼ਨ ਹੋ ਰਹੀ ਸੀ ਨਾ, ਤੇ ਪਾਰਟੀ ਨੇ ਸਾਨੂੰ ਵੀ ਬੁਲਾਇਆ ਸੀ ਚੰਡੀਗੜ੍ਹ। ਮੈਂ ਮੁੱਖ ਦਫ਼ਤਰ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਤੇ, ਉੱਥੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਮੇਰੀ ਗੱਲ ਹੋਈ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਪ੍ਰਧਾਨ ਜੀ, ਆਹ ਰੌਲਾ ਪੈ ਰਿਹਾ ਵਾ ਕਿ ਤੁਸੀਂ ਉਹ ਫਲਾਨੇ ਬੰਦੇ ਨੂੰ ਜਿਹਦਾ ਬਲਾਤਕਾਰੀ ਜਾਂ ਜਿਹਦੀਆਂ ਅਸ਼ਲੀਲ ਫਿਲਮਾਂ ਆਈਆਂ ਨੇ, ਤੁਸੀਂ ਉਹਨੂੰ ਲੈ ਰਹੇ ਜੇ। ਕਹਿੰਦੇ ਜੀ ਮੇਰੀ ਮਜਬੂਰੀ ਆ ਕਿ ਉਹ ਬਾਦਲ ਸਾਹਿਬ ਵੱਡਿਆਂ ਦਾ ਉਹਨਾਂ ਨੇ ਬੜਾ ਸਾਥ ਦਿੱਤਾ ਤੇ ਮੈਂ ਚਾਹੁੰਦਾ ਵਾਂ ਕਿ ਉਹਨੂੰ ਪਾਰਟੀ 'ਚ ਸ਼ਾਮਲ ਕਰਾਂ। ਮੈਂ ਪ੍ਰਧਾਨ ਜੀ, ਅਕਾਲੀ ਦਲ ਦਾ ਨਾਮ ਬਹੁਤ ਅੱਗੇ, ਆਪਾਂ ਹਾਸ਼ੀਏ ਤੇ ਹਾਂ। ਮੈਂ ਕਿਹਾ ਪਹਿਲੋਂ ਸਾਡੇ ਤੇ ਬੇਅਦਬੀ ਦੇ ਲੱਗਣ ਡਏ ਨੇ ਇਲਜ਼ਾਮ, ਮੈਂ ਕਿਹਾ ਨਸ਼ੇ ਵਿਕਾਉਣ ਦਾ ਸਾਡੇ ਤੇ ਇਲਜ਼ਾਮ ਲੱਗਦਾ, ਤਾਂ ਮੈਂ ਕਿਹਾ ਇੱਕ ਇਹ ਵੀ ਰਹਿ ਗਿਆ ਵੀ ਸਾਡੇ ਤੇ ਲੱਗ ਜਾਣਾ ਵਾ। ਤੇ ਮੈਂ ਕਿਹਾ ਆਪਾਂ ਉਹਨੂੰ ਬਾਹਰ ਕੱਢਿਆ, ਉਹਨੂੰ ਪਾਰਟੀ ਚੋਂ ਤੁਸੀਂ ਬਾਹਰ ਕੱਢਿਆ ਵਾ, ਤੇ ਮੈਂ ਕਿਹਾ ਇਹ ਕੰਮ ਨਾ ਕਰਿਓ। ਇਹਨਾਂ ਨੇ ਮੈਨੂੰ ਨਾ ਕੋਈ ਬਹੁਤਾ ਹੂੰ ਹੰਗਾਰਾ ਜਿਹਾ ਨਹੀਂ ਕੀਤਾ। ਮੈਂ ਹਲਕੇ 'ਚ ਵਾਪਸ ਗਿਆ ਤੇ ਮੈਂ ਜਿਹੜੇ ਮੇਰੇ ਮੁਤਬਰ ਸੱਜਣ ਸੀ ਨਾ, ਸਾਰੇ ਆਗੂ ਸਾਹਿਬਾਨ, ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਕਿ ਆਹ ਮੈਨੂੰ ਜਿਹੜੀ ਆ ਨਾ ਖਬਰ ਮਿਲੀ ਆ, ਤੇ ਮੇਰੇ ਹਲਕੇ ਦੇ ਪੰਜ ਬੰਦੇ ਜਿਹੜੇ ਸੀਨੀਅਰ ਬੰਦੇ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਿੰਡ ਬਾਦਲ ਗਏ। ਉਹਨਾਂ ਨੇ ਜਾ ਕੇ ਉਹਨਾਂ ਨੇ ਇਹ ਗੱਲ ਕੀਤੀ ਕਿ ਆਹ ਗੱਲ ਸਾਨੂੰ ਪਤਾ ਲੱਗੀ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਵੀ ਉਹ ਕਿਹਾ ਜੀ ਮੇਰੀ ਮਜਬੂਰੀ ਆ, ਮੈਂ ਉਹਨਾਂ ਨੂੰ ਲੈਣਾ। ਜੀ। ਫਿਰ ਆ ਕੇ ਅਸੀਂ ਇੱਕ ਵਰਕਰ ਸਾਰੇ ਜਿਹੜੇ ਸੀ ਨਾ ਸਾਡੇ ਹਲਕੇ ਦੇ ਮੁਤਬਰ ਜਿਹੜੇ ਸੱਜਣ, ਜਿਹੜੇ ਪਿੰਡਾਂ ਦੇ ਆਗੂ ਸੀ, ਅਸੀਂ ਉਹਨਾਂ ਦੀ ਮੀਟਿੰਗ ਕੀਤੀ ਤੇ ਉਹਦੇ ਵਿੱਚ ਅਸੀਂ ਸਾਰਿਆਂ ਨੇ ਮੰਗ ਰੱਖੀ ਕਿ ਪਾਰਟੀ ਮੈਨੂੰ ਰਵੀਕਰਨ ਨੂੰ ਸਪਸ਼ਟੀਕਰਨ ਨਾ ਦੇਵੇ, ਪਾਰਟੀ ਸਪਸ਼ਟੀਕਰਨ ਦੇਵੇ। ਸਾਰੇ ਜਿਹੜੇ ਹਲਕੇ ਦੇ ਆਗੂ ਨੇ, ਜਿਹੜੇ ਲੋਕ ਨੇ ਜਿਨ੍ਹਾਂ ਨੇ ਪਿੰਡਾਂ 'ਚੋਂ ਵੋਟਾਂ ਕੱਢ ਕੇ ਲਿਆਉਣੀਆਂ, ਜਿਹੜੇ ਲੋਕ ਧਰਨਿਆਂ ਤੇ ਜਾਂਦੇ, ਜਿਹੜੇ ਪਾਰਟੀ ਦੇ ਪ੍ਰੋਗਰਾਮਾਂ ਨੂੰ ਕਾਮਯਾਬ ਕਰਦੇ ਨੇ, ਉਹਨਾਂ ਨੂੰ ਆ ਕੇ ਸਪਸ਼ਟੀਕਰਨ ਦੇਣ ਕਿ ਅਸੀਂ ਉਸ ਮਾੜੇ ਅਨਸਰ ਨੂੰ ਆਪਣੀ ਪਾਰਟੀ ਦੇ ਵਿੱਚ ਨਹੀਂ ਲਵਾਂਗੇ। ਮੈਂ ਇੰਨਾ ਸਵਾਲ ਕੀਤਾ ਸੀ। ਮੈਂ ਸਵਾਲ ਕਰਕੇ ਘਰ ਨੂੰ ਆ ਗਿਆ ਵਾਂ ਤੇ ਅਗਲੇ ਦਿਨ ਸ਼ਾਮ ਨੂੰ ਮੈਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ। ਸੱਚ ਤੇ ਹੱਕ ਮੰਨਣ ਦੀ ਇਹ ਸਜ਼ਾ ਮਿਲੀ ਆ ਮੈਨੂੰ। ਮੈਂ ਤਾਂ ਕੱਲ੍ਹ ਵੀ
ਫਿਰ ਤੁਹਾਡੇ ਅਕਾਲੀ ਹੋਣ ਦਾ ਫਾਇਦਾ ਕੀ? ਤੁਸੀਂ ਕਿਹਾ ਕਿ ਮੇਰਾ DNA Akali ਹੈ, ਮੈਂ ਪਰਿਵਾਰ ਅਕਾਲੀ ਹੈ, ਤੇ ਕੀ ਅਕਾਲੀ ਦਲ ਦੇ ਵਿੱਚ ਇੰਨਾ ਹੀ ਹੈ ਕਿ ਸਵਾਲ ਨਹੀਂ ਚੁੱਕ ਸਕਦੇ ਤੇ ਲੋਕਤੰਤਰ ਦਾ ਕਤਲ ਹੀ ਹੈ?
ਗੱਲ ਇਹ ਆ ਜੀ, ਜਦੋਂ ਆਪਾਂ ਲਿਮਟਿਡ ਕੰਪਨੀ ਚਲਾ ਲਈਏ ਨਾ ਪਾਰਟੀ ਨੂੰ, ਪਾਰਟੀ ਜਿਹੜੀ ਸੀ ਅੱਗੇ ਚਲਾਉਂਦੇ ਸੀ ਜਥੇਦਾਰ ਮੋਹਨ ਸਿੰਘ ਤੁੜ ਵਰਗੇ, ਸਰਦਾਰ ਜਗਦੇਵ ਸਿੰਘ ਤਲਵੰਡੀ ਵਰਗੇ ਧਾਕੜ ਲੀਡਰ। ਹੁਣ ਪਾਰਟੀ ਸਿਰਫ ਦੋ ਬੰਦਿਆਂ ਦੀ ਆ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਵਿਚਾਰਾ ਰਬੜ ਦੀ ਮੋਹਰ ਆ। ਜੋ ਫੈਸਲੇ ਕਰਦੇ ਨੇ ਸਾਡੇ ਮਾਝੇ ਦੇ ਜਿਹੜੇ ਆਪ ਬਣੇ ਜਰਨੈਲ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ, ਜਿਹਨੂੰ ਉਹ ਰੱਖਣਾ ਚਾਹੁੰਦੇ ਨੇ ਉਹਨੂੰ ਰੱਖ ਲੈਂਦੇ ਨੇ, ਜਿਹਨੂੰ ਉਹ ਕਢਾਉਣਾ ਚਾਹੁੰਦੇ ਨੇ ਉਹ ਕਢਾ ਲੈਂਦੇ ਨੇ।
ਤੁਸੀਂ ਵੀ ਬਿਕਰਮ ਮਜੀਠੀਆ ਦੇ ਬਹੁਤ ਨੇੜੇ ਸੀ, ਸਭ ਤੋਂ ਨਜ਼ਦੀਕੀ ਨੇੜੇ ਤੁਸੀਂ ਹੀ ਮੰਨੇ ਜਾਂਦੇ ਸੀ, ਉਹਨਾਂ ਨਾਲ ਹਰ ਸਟੇਜ ਸਾਂਝੀ ਕਰਦੇ ਨਜ਼ਰ ਆਏ।
ਮੇਰਾ ਖਿਆਲ ਹੈ ਕਿ ਸ਼ਾਇਦ ਸੁਮੀਤ ਜੀ ਤੁਹਾਨੂੰ ਭੁਲੇਖਾ, 2 ਸਾਲ ਹੋ ਗਏ ਨੇ ਮੈਂ ਜਦੋਂ ਮੇਰਾ ਇਹਨਾਂ ਨੇ ਹਲਕਾ ਬਦਲ ਦਿੱਤਾ ਸੀ ਨਾ ਜੀ, ਮੇਰੇ ਖਿਆਲ ਤੁਹਾਨੂੰ ਵੀ ਯਾਦ ਹੋਣਾ ਜਦੋਂ ਕੋਵਿਡ ਦਾ ਸਮਾਂ ਸੀ ਤੇ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਵੀ, ਜਦੋਂ ਮੈਂ ਪਿੰਡ ਨੂੰ ਜਾਂਦਾ ਸੀ ਤੇ ਮੈਂ ਸਾਰੇ ਜਿੰਨੇ ਨਾਕੇ ਹੁੰਦੇ ਸੀ ਜਾਂ ਹੁੰਦੇ ਸੀ, ਮੈਂ ਤੇ ਮੇਰੀਆਂ ਤਿੰਨੇ ਬੇਟੀਆਂ ਜੀ, ਅਸੀਂ ਕੋਵਿਡ ਦੇ ਵਿੱਚ ਬਹੁਤ ਕੰਮ ਕੀਤਾ ਸੀ। ਮੈਂ ਦਵਾਈਆਂ ਹਲਕੇ 'ਚ ਪਹੁੰਚਾਈਆਂ, ਲੋਕਾਂ ਨੂੰ ਜੋ ਉਹਨਾਂ ਦੀ ਜ਼ਰੂਰਤ ਸੀ ਮੈਂ ਆਪਣੀ ਜੇਬ ਦੇ ਵਿੱਚੋਂ ਲੈ ਕੇ ਜਾ ਕੇ ਹਰ ਪਿੰਡ ਪਿੰਡ ਮੈਂ ਗਿਆ ਸੀ ਤੇ ਮੇਰੇ ਹਲਕੇ ਦੇ ਜਿਹੜੇ ਸਾਥੀ ਸੀ ਨਾ, ਉਹਨਾਂ ਵੀ ਮੇਰਾ ਸਹਿਯੋਗ ਕੀਤਾ ਸੀ। ਤੇ ਉਦੋਂ ਉਸ ਤੋਂ ਬਾਅਦ ਕਿਉਂਕਿ ਤ੍ਰਿਪਤ ਕਾਂਗਰਸ ਦੀ ਸਰਕਾਰ ਸੀ, ਤ੍ਰਿਪਤ ਰਜਿੰਦਰ ਸਿੰਘ ਹੋਣੀ ਘਰਾਂ ਚੋਂ ਹੀ ਨਹੀਂ ਨਿਕਲੇ, ਤੇ ਮੈਂ ਪਿੰਡ ਪਿੰਡ ਪਹੁੰਚ ਕੇ ਤੇ ਮੈਂ ਲੋਕਾਂ ਦੇ ਵਿੱਚ ਇੰਨਾ ਵਿਚਰਿਆ ਸੀ ਕਿ ਲੋਕਾਂ ਨੇ ਮੇਰੇ ਤੇ ਅਸ਼ੀਰਵਾਦ ਵਾਲਾ ਹੱਥ ਬੜਾ ਤਗੜਾ ਰੱਖਿਆ ਸੀ। ਭਾਵੇਂ ਮੇਰੇ ਪਿਤਾ ਜੀ ਬਹੁਤ ਘੱਟ ਮਾਰਜਨ ਦੇ ਨਾਲ ਫਤਿਹਗੜ੍ਹ ਚੂੜੀਆਂ ਤੋਂ ਹਰੇ ਸੀ, ਤੇ ਇਸ ਵਾਰੀ ਹਾਲਾਤ ਇਹ ਬਣ ਗਏ ਸੀ ਕਿ ਤ੍ਰਿਪਤ ਰਜਿੰਦਰ ਸਿੰਘ ਨੂੰ ਇਹ ਦਿਸਦਾ ਸੀ ਕਿ ਮੈਂ ਜਿੱਤਣਾ ਨਹੀਂਗਾ। ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜਾ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਬਹੁਤ ਕਰੀਬੀ ਆ, ਇਹ ਉਹਨੂੰ ਚਾਚਾ ਜੀ ਕਹਿੰਦੇ ਸੀ। ਤੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਰਵੀਕਰਨ ਨੇ ਐਰਕੀ ਤ੍ਰਿਪਤ ਨੂੰ ਬਾਜਵੇ ਨੂੰ ਹਰਾ ਦੇਣਾ ਜੀ। ਇਹਨਾਂ ਕੀਤਾ ਕਿ ਜੀ ਜਦੋਂ ਸਾਡੀ ਇਲੈਕਸ਼ਨ ਦਾ ਸਮਾਂ ਆਇਆ, ਮੈਨੂੰ ਕਹਿੰਦੇ ਜੀ ਆਹ ਤੇਰਾ ਸਰਵੇ ਬੜਾ ਮਾੜਾ ਆਇਆ। ਅੱਛਾ। ਮੈਂ ਕਿਹਾ ਜੀ ਸਰਵੇ ਮਾੜਾ ਮੈਨੂੰ ਵਿਖਾਓ ਕੀ ਆ। ਅਹੇ ਜੀ ਨਹੀਂ, ਸਰਵੇ ਬੜਾ ਮਾੜਾ ਆਇਆ ਤੇਰਾ।
ਸਰਵੇ ਕੌਣ ਕੱਢਦਾ ਰਿਹਾ?
ਸਰਵੇ ਇਹੋ ਸਰਦਾਰ ਜੀ ਕਰਾਉਂਦੇ ਹੁੰਦੇ ਸੀ। ਇਹ ਮੈਨੂੰ ਕਹਿੰਦੇ ਜੀ ਤੁਹਾਨੂੰ ਨਾ ਡੇਰਾ ਬਾਬਾ ਨਾਨਕ ਅਸੀਂ ਭੇਜਣਾ, ਉੱਥੇ ਨਾ ਤੁਸੀਂ ਜਾ ਕੇ, ਉੱਥੋਂ ਤਾਂ ਤੁਹਾਡੇ ਲੋਕਾਂ ਨੇ ਮੰਗ ਕੀਤੀ ਆ ਤੇ ਉਹਨਾਂ ਨੂੰ ਭੇਜੋ। ਮੈਂ ਪਾਰਟੀ ਪ੍ਰਧਾਨ ਨੂੰ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਨਹੀਂ ਜੇ ਜਾਣਾ। ਬਿਲਕੁਲ। ਮੈਂ ਕਿਹਾ ਮੈਂ ਜਿੱਥੇ ਕੰਮ ਕੀਤਾ ਵਾ, ਮੈਨੂੰ 10 ਸਾਲ ਹੋ ਗਏ ਲਗਾਤਾਰ ਕੰਮ ਕਰਦੇ ਨੂੰ, ਤੇ ਤੁਸੀਂ ਚੁੱਕ ਕੇ ਮੈਨੂੰ ਉੱਥੇ ਭੇਜ ਦਿਓ। ਮਨਸ਼ਾ ਇਹਨਾਂ ਦੀ ਇਹ ਸੀ ਕਿ ਇਹ ਤੋਂ ਤ੍ਰਿਪਤ ਬਾਜਵੇ ਦੇ ਅੱਗੇ ਕੋਈ ਮਾੜਾ ਕੈਂਡੀਡੇਟ ਦੇਵਾਂਗੇ ਤੇ ਰਵੀਕਰਨ ਨੂੰ ਉੱਥੇ ਭੇਜਾਂਗੇ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜਾ ਸੀ ਉਸ ਵੇਲੇ ਦਾ ਉਪ ਮੁੱਖ ਮੰਤਰੀ ਸੀ, ਗ੍ਰਹਿ ਮੰਤਰੀ ਸੀ, ਤੇ ਇਹਨਾਂ ਨੇ ਆਖਿਆ ਵੀ ਰਵੀਕਰਨ ਜਿਹੜਾ ਪੋਲੀਟੀਕਲ ਤੌਰ ਤੇ ਖਤਮ ਹੋ ਜਾਊਗਾ।
ਪਰ ਮੇਰਾ ਸਵਾਲ ਹੈ ਕਿ ਇੰਨੀ ਸਾਜ਼ਿਸ਼ਾਂ ਤੁਹਾਡੇ ਖਿਲਾਫ ਕਿਉਂ? ਇੱਕ ਬੰਨੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਤੀਸਰੀ ਪੀੜ੍ਹੀ ਇਸ ਵੇਲੇ ਅਕਾਲੀ ਦਲ 'ਚ ਹੈ ਤੇ ਅਸੀਂ ਅਕਾਲੀ ਦਲ ਵਾਸਤੇ ਕੰਮ ਕਰ ਰਹੇ।
ਮੈਂ ਉਸ ਗੱਲ ਤੇ ਹੀ ਆ ਰਿਹਾ। ਇਹਨਾਂ ਨੇ ਸੋਚਿਆ ਕਿ ਰਵੀਕਰਨ ਉੱਥੇ ਜਾ ਕੇ ਮਾਰਿਆ ਜਾਣਾ ਵਾ, ਤੇ ਪਰ ਲੋਕ, ਡੇਰਾ ਬਾਬਾ ਨਾਨਕ ਦੀ ਸੰਗਤ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਸੀ ਨਾ ਮੇਰੇ ਤੇ ਇੰਨੀ ਕਿਰਪਾ ਕੀਤੀ ਕਿ ਪੰਜਾਬ ਦੇ ਵਿੱਚ ਵੱਡੇ ਵੱਡੇ ਜਿਹੜੇ ਧੁਰੰਧਰ ਸੀ ਨਾ, ਕੋਈ 35,000 ਤੇ ਹਰਿਆ, ਕੋਈ 30,000 ਤੇ ਹਰਿਆ, ਕਿਸੇ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਰ ਗੁਰੂ ਦੀ ਕਿਰਪਾ ਦੇ ਨਾਲ ਕੀ ਕਹਿੰਦੇ ਹੁੰਦੇ ਵੀ ਹਾਥੀ ਜਿਹੜੇ ਸੀ ਉਹ ਡਿੱਗ ਪਏ ਤੇ ਸਾਡੇ ਵਰਗੇ ਗਧੇ ਜਿਹੜੇ ਉਹ ਤਿਲਕ ਗਏ। ਇਹਨਾਂ ਨੂੰ ਉਹੋ ਹੀ ਬਰਦਾਸ਼ਤ ਨਹੀਂ ਹੋਇਆ ਕਿ ਰਵੀਕਰਨ ਤੇ ਫੇਰ ਖਲੋ ਗਿਆ।
ਤੇ ਮੇਰਾ ਖਿਆਲ ਹੈ ਕਿ ਮੈਂ 2 ਸਾਲ ਹੋ ਗਏ ਸੀ, ਮੈਂ ਸਰਦਾਰ ਬਿਕਰਮ ਸਿੰਘ ਦੇ ਘਰ ਤੱਕ ਵੀ ਨਹੀਂ ਸੀ ਗਿਆ।
ਪਰ ਬਿਕਰਮ ਸਿੰਘ ਮਜੀਠੀਆ ਦਾ ਪਾਰਟੀ 'ਚ ਇੰਨਾ ਪ੍ਰਭਾਵ ਹੈ, ਮਾਝੇ ਦੇ ਜਰਨੈਲ ਤੁਸੀਂ ਆਖ ਰਹੇ ਹੋ ਉਹਨਾਂ ਨੂੰ, ਤੇ ਕਾਰਨ ਕੀ ਹੈ ਕਿ ਬਿਕਰਮ ਸਿੰਘ ਮਜੀਠੀਆ, ਉਹ ਕਹਿੰਦੇ ਮੈਂ ਜੋ ਕੁਝ ਕਰ ਰਿਹਾ ਪਾਰਟੀ ਵਾਸਤੇ ਕਰ ਰਿਹਾ?
ਵੇਖੋ, ਉਹਨਾਂ ਨੂੰ ਉਹ ਲੋਕ ਪਸੰਦ ਨੇ ਜਿਹੜੇ ਉਹਨਾਂ ਦੇ ਗੋਡੀਂ ਹੱਥ ਆ ਕੇ ਲਾਉਂਦੇ ਨੇ। ਤੁਸੀਂ ਵੇਖ ਲਓ ਕਿ ਜਿਹੜੇ ਪੁੱਤ ਪੋਤਰਿਆਂ ਵਾਲੇ ਨੇ, ਜਿਨ੍ਹਾਂ ਕੋਲ ਆਪ ਉੱਠ ਕੇ ਖਲੋਤਾ ਨਹੀਂ ਜਾਂਦਾ, ਜਿਹੜੇ ਇਸ ਵੇਲੇ ਰਾਜਨੀਤੀ ਦੇ ਵਿੱਚ ਸਾਡੇ ਆਲੇ ਦੁਆਲੇ ਨੇ, ਉਹ ਜਦੋਂ ਉੱਠ ਕੇ ਗੋਡੀਂ ਹੱਥ ਲਾਉਂਦੇ ਨੇ ਤੇ ਸਾਡੇ ਵਰਗੇ ਜਾ ਕੇ ਜਦੋਂ ਸਿੱਧਾ ਹੱਥ ਮਿਲਾਉਂਦੇ ਆ, ਉਹ ਫਰਕ ਆ। ਉਹਨਾਂ ਦੀ ਇਹ ਸੋਚ ਸੀ ਕਿ ਜਿੰਨੇ ਵੀ ਪਾਰਟੀ ਪ੍ਰਧਾਨ ਨੂੰ ਮਿਲਣਾ ਵਾ, ਉਹ ਇੱਥੋਂ ਪਰਚੀ ਕਟਾ ਕੇ ਜਾਵੇ ਤੇ ਫਿਰ ਜਾ ਕੇ ਉੱਥੇ ਚੰਡੀਗੜ੍ਹ ਮਿਲੇ, ਤੇ ਅਸੀਂ ਉਹ ਕਰਦੇ ਨਹੀਂ, ਅਸੀਂ ਸਿੱਧਾ ਜਾਣ ਲੱਗ ਪਏ। ਉਹਨਾਂ ਨੂੰ ਸਾਡਾ ਇਹ ਪਸੰਦ ਨਹੀਂ ਸੀ। ਤੇ ਇਸ ਕਰਕੇ ਸਰਦਾਰ ਬਿਕਰਮ ਸਿੰਘ ਹੋਣੀ ਜਿਹੜੇ ਸੀ, ਵੇਖੋ, ਜਿੰਨੇ ਜਦੋਂ ਦੇ ਸਰਦਾਰ ਬਿਕਰਮ ਸਿੰਘ ਮਜੀਠੀਆ ਆਇਆ, 2004 ਚ ਆਇਆ ਜੀ, 2007 ਚ ਉਹਨੇ ਪਹਿਲੀ ਇਲੈਕਸ਼ਨ ਲੜੀ ਜੀ। ਉਸ ਤੋਂ ਬਾਅਦ ਮਾਝੇ ਦੇ ਵਿੱਚ ਅਕਾਲੀ ਦਲ ਡਿੱਗਦਾ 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 ਕਿੱਥੇ ਆ ਗਿਆ, ਤੇ ਸਿਰਫ ਸਾਡੇ ਕੋਲ ਇੱਕ ਸੀਟ ਬਚੀ ਜੀ। ਤੇ ਉਹ ਵੀ ਕਿਉਂਕਿ ਇਹਨਾਂ ਦਾ ਉੱਥੇ ਰਾਜੀਨਾਮਾ ਚੱਲਦਾ ਵਾ, ਕਿਉਂਕਿ ਜੇ ਸੁੱਖ ਸਰਕਾਰੀਆ ਹੋਣਾਂ ਨੇ ਤੇ ਕਾਂਗਰਸ ਹੀ ਖਤਮ ਕਰ ਦਿੱਤੀ ਮਜੀਠੇ ਦੇ ਵਿੱਚ। ਇਹ ਜਿਹੜਾ ਕੋਈ ਉਹ ਕੈਂਡੀਡੇਟ ਇੱਥੇ ਮਾੜਾ ਆਉਂਦਾ ਸੀ, ਜਿਹੜਾ ਵੀ ਸਰਦਾਰ ਬਿਕਰਮ ਸਿੰਘ ਦੇ ਅੱਗੇ ਬਿਲਕੁਲ ਹੀ ਨਿਗੁਣਾ ਕੈਂਡੀਡੇਟ ਹੁੰਦਾ ਸੀ। ਤੇ ਇਸ ਕਰਕੇ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਜਿੰਨੇ ਟਕਸਾਲੀ ਪਰਿਵਾਰ ਸੀ, ਬਿਕਰਮ ਸਿੰਘ ਹੋਣਾਂ ਤੇ ਡਾਇਰੀ ਇਹ ਲਾ ਲਈ ਸੀ ਵੀ ਅਕਾਲੀ ਦਲ ਦੇ ਜਿਹੜੇ ਨਾਮੀ ਪਰਿਵਾਰ ਨੇ ਮਾਰਨੇ ਕਿਵੇਂ ਆ। ਵੇਖੋ, ਬ੍ਰਹਮਪੁਰਾ ਮਾਰਿਆ। ਕਾਰਨ ਇਹ ਸੀ ਕਿ ਉਹ ਸਰਦਾਰ ਬਿਕਰਮ ਸਿੰਘ ਦੀ ਜਦੋਂ ਮੇਰੇ ਜਿਸ ਤਰ੍ਹਾਂ ਸਰਦਾਰ, ਵੇਖੋ ਜੀ, ਮਾਝੇ ਚੋਂ ਕਿੰਨੇ ਬੰਦੇ ਵਜ਼ੀਰ ਬਣਦੇ ਸੀ। ਜੀ। ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਕਾਹਲੋਂ, ਬ੍ਰਹਮਪੁਰਾ ਸਾਹਿਬ, ਕੈਰੋਂ ਸਾਹਿਬ, ਡਾਕਟਰ ਰਤਨ ਸਿੰਘ ਸੇਖਵਾਂ, ਕਿੰਨੇ ਬੰਦੇ ਵਜ਼ੀਰ ਬਣਦੇ ਸੀ। ਤੇ ਇਹ ਉਦੋਂ ਸਰਦਾਰ ਬਿਕਰਮ ਸਿੰਘ ਦੀ ਮਜੀਠ ਇੱਥੇ ਚੱਲਦੀ ਘੱਟ ਹੁੰਦੀ ਸੀ, ਕਿਉਂਕਿ ਉਹ ਸਾਰੇ ਜਿਹੜੇ ਸੀ ਕਦਾਵਰ ਲੀਡਰ ਸੀ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਾਰੇ ਨੇੜੇ ਸੀ ਤੇ ਉਹ ਪੂਰਾ ਕੰਮ ਆਪਣਾ ਅੜ ਕੇ ਕਰਦੇ ਸੀ। ਤੇ ਸਰਦਾਰ ਬਿਕਰਮ ਸਿੰਘ ਨੇ ਪਹਿਲਾਂ ਬ੍ਰਹਮਪੁਰਾ ਸਾਹਿਬ ਨੂੰ ਮਾਰਿਆ, ਮੁੜ ਕੇ ਡਾਕਟਰ ਸਾਹਿਬ ਨੂੰ, ਮੁੜ ਕੇ ਸੇਖਵਾਂ ਸਾਹਿਬ ਨੂੰ, ਮੇਰੇ ਪਿਤਾ ਜੀ ਨੂੰ ਖਤਮ ਕਰਦਿਆਂ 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 ਸਾਰੇ ਜਿਹੜੇ ਟਕਸਾਲੀ ਪਰਿਵਾਰ ਸੀ ਨਾ, ਜਿਹੜੇ ਕਹਿ ਲਓ ਕਿ ਇੱਕ ਵੱਡੇ ਆਗੂ ਸੀ, ਉਹਨੇ ਸਾਰੇ ਖਤਮ ਕਰਕੇ ਤੇ ਉਹ ਚਾਹੁੰਦੇ ਇਹ ਸੀ ਕਿ ਜਿਹੜੇ ਇੱਥੋਂ ਦੇ MLA ਬਣਨ, ਉਹ ਇਹਨਾਂ ਦੇ ਇਸ਼ਾਰਿਆਂ ਤੋਂ ਸਾਰਾ ਬਿਨਾਂ ਹਿੱਲਣ ਨਾ, ਜੋ ਕੰਮ ਪਵੇ ਇਹਨਾਂ ਨੂੰ ਆ ਕੇ ਕਹਿਣ ਤੇ ਇਹਨਾਂ ਦੀ ਸਰਦਾਰੀ ਹੋਵੇ, ਉਹ ਅਸੀਂ ਬਰਦਾਸ਼ਤ ਨਹੀਂ ਜੇ ਕੀਤੀ।
ਤਲਬੀਰ ਗਿੱਲ ਵੀ ਜ਼ਿਕਰ ਕਰ ਰਹੇ ਸੀ ਤੁਹਾਡਾ।
ਤਲਬੀਰ ਗਿੱਲ ਨੂੰ ਵੀ ਮੇਰਾ ਪਤਾ ਸੀ ਕਿ ਉਹ ਵੀ, ਉਹ ਵੇਖੋ, ਮੈਂ ਉਸ ਭਰਾ ਦਾ ਵੀ ਧੰਨਵਾਦ ਕਰਦਾ ਨਾ, ਉਹਨੇ ਮੇਰਾ ਜਦੋਂ ਟਿਕਟ ਦਾ ਮੇਰੀ ਕੱਟੀ ਜਾਂਦੀ ਸੀ ਨਾ, ਵੀ ਮੈਨੂੰ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਭੇਜਿਆ, ਉਸ ਸੱਜਣ ਨੇ ਵੀ ਮੇਰਾ ਹਾ ਦਾ ਨਾਅਰਾ ਮਾਰਿਆ ਸੀ ਵੀ ਤੁਸੀਂ ਗਲਤ ਕਰਨ ਡਏ ਜੇ, ਵੀ ਰਵੀ ਕਰਨ ਉੱਥੋਂ ਜਿੱਤਦਾ ਵਾ, ਨਾ ਆਪਾਂ ਭੇਜੀਏ ਉੱਥੇ, ਜਿਹੜਾ ਵਾ, ਜਿਹੜਾ ਕੋਈ ਹੋਰ ਕੋਈ ਬੰਦਾ ਪਹਿਲੋਂ ਲੜਦਾ ਰਿਹਾ ਉਹਨੂੰ ਲੜਾਓ।
ਪਰ ਉਸ ਗੱਲ ਦਾ ਉਹਨੂੰ ਵੀ ਪਤਾ ਸੀ ਕਿ 2 ਸਾਲ ਹੋ ਗਏ ਆ, ਮੈਂ ਕਦੀ ਸਰਦਾਰ ਬਿਕਰਮ ਸਿੰਘ ਜੀ ਨੂੰ ਮਿਲਣ ਨਹੀਂ ਸੀ ਗਿਆ।
ਅੱਛਾ, ਇੱਕ ਹੋਰ ਚੀਜ਼ ਤੁਹਾਡੇ ਬਾਰੇ ਹੈ ਕਿ ਤੁਹਾਡੀ ਭਗਵੰਤ ਮਾਨ ਨਾਲ ਵੀ ਮੀਟਿੰਗ ਹੋਈ ਸੀ, ਇੱਦਾਂ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਵੀ ਜੁਆਇਨ ਕਰਨ ਦੇ ਮੂਡ 'ਚ ਸੀਗੇ, ਇਸ ਤਰ੍ਹਾਂ ਦੀ ਤੁਹਾਡੀ ਸੈਟਿੰਗ ਤੱਕਨ ਹੋ ਚੁੱਕੀ ਸੀ ਔਰ ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਖੁਦ ਤੁਹਾਨੂੰ ਜੁਆਇਨ ਕਰਾ ਰਹੇ।
ਮੈਂ ਜੀ, ਮੈਂ ਆਪਣੇ ਘਰ ਦੇ ਵਿੱਚ ਬੈਠਾ ਘਰ ਇੱਕ ਮੰਦਰ ਆ ਮੈਂ ਇਸ ਮੰਦਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਨਾ ਮੈਂ ਕਦੀ ਕਿਸੇ ਪਾਰਟੀ ਨਾਲ ਗੱਲ ਕੀਤੀ ਸੀ ਕਿਉਂਕਿ ਨਾ ਮੈਨੂੰ ਕਦੀ ਲੋੜ ਹੀ ਨਹੀਂ ਸੀ।
ਜੀ, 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 ਜੀ। ਨਹੀਂ, ਜਦੋਂ ਤੁਹਾਡਾ ਵਿਵਾਦ ਚੱਲ ਰਿਹਾ ਸੀ।
ਮੈਂ ਆਪਣਾ ਕੰਮ ਨਹੀਂ ਜੀ, ਵਿਵਾਦ ਦੇ ਵਿੱਚ ਵੀ ਮੈਂ ਵੇਖੋ, ਮੈਨੂੰ ਇੱਕ ਬੰਦੇ ਸੱਜਣ ਨੇ ਸੰਪਰਕ ਜ਼ਰੂਰ ਕੀਤਾ ਸੀ, ਮੈਂ ਨਹੀਂ ਝੂਠ ਬੋਲਣਾ ਜੀ, ਪਰ ਮੈਂ ਉਹਨੂੰ ਨਾ ਕਰ ਦਿੱਤੀ ਸੀ।
ਬਿਲਕੁਲ। ਉਹ ਪਰ ਉਹਨਾਂ ਵੱਲੋਂ ਹਾਂ ਹੀ ਕਰ ਦਿੱਤੀ ਗਈ ਸੀ, ਉਹ ਤੁਹਾਡੇ ਪਿੱਛੇ ਸੀਗੇ ਆਮ ਆਦਮੀ ਪਾਰਟੀ ਵਾਲੇ।
ਵੇਖੋ, ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਨਾਰਾਜ਼ਗੀ ਹੈਗੀ ਆ, ਮੈਨੂੰ ਇੱਕ ਸੱਜਣ ਨੇ, ਮੈਂ ਐਵੇਂ ਝੂਠ ਨਹੀਂ ਬੋਲਣਾ ਕਿਉਂਕਿ ਪਤਾ ਨਹੀਂ ਕਿੱਥੇ ਆ ਕੇ ਰੱਬ ਨੂੰ ਜਾਨ ਦੇਣੀ ਆ ਸਾਰਿਆਂ ਨੇ, ਮੈਨੂੰ ਇੱਕ ਸੱਜਣ ਨੇ ਸੰਪਰਕ ਕੀਤਾ ਸੀ ਕਿ ਆਮ ਆਦਮੀ ਪਾਰਟੀ ਨੇ, ਪਰ ਮੇਰਾ ਪਰਮਾਤਮਾ ਜਾਣਦਾ ਵਾ, ਮੈਂ ਉਹਨੂੰ ਕੋਰੇ ਸ਼ਬਦਾਂ 'ਚ ਨਾ ਕੀਤੀ ਸੀ ਕਿ ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਹਾਂ।
ਆਮ ਆਦਮੀ ਪਾਰਟੀ ਨੇ।
ਮੈਂ ਕਿਹਾ ਮੈਂ ਨਹੀਂ ਇਹੋ ਜਿਹਾ ਕੰਮ ਕਰਨਾ। ਮੈਂ ਕਿਹਾ ਮੈਂ ਕਰਨਾ ਹੁੰਦਾ ਤੇ ਉਦੋਂ ਕਰਦਾ ਜਦੋਂ ਮੇਰੀ ਨੇ ਟਿਕਟ ਕੱਟ ਕੇ ਮੈਨੂੰ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਵੱਲ ਨੂੰ ਭੇਜਿਆ ਸੀ। ਮੈਂ ਕਿਹਾ ਹੁਣ ਮੈਂ ਕੀ ਕਰਨਾ।
ਪਰ ਇੱਕ ਇਹ ਗੱਲ ਸਾਹਮਣੇ ਆਂਦੀ, ਰਾਤੀ ਤੁਹਾਨੂੰ ਕੱਢਿਆ ਜਾਂਦਾ, ਸਵੇਰੇ ਤੁਸੀਂ BJP ਜੁਆਇਨ ਕਰ ਲੈਂਦੇ ਹੋ, ਇਹਦਾ ਮਤਲਬ ਪਹਿਲੇ ਸੈਟਿੰਗ ਹੋਈ ਹੋਏਗੀ ਤੁਹਾਡੀ ਪਾਰਟੀ ਦੇ ਨਾਲ।
ਮੈਂ ਕਿਹਾ ਵੇਖੋ, ਮੈਨੂੰ 9 ਵਜੇ ਇਹਨਾਂ ਨੇ ਕੱਢਿਆ ਮੈਨੂੰ ਮੇਰਾ ਖਿਆਲ ਹੈ ਕਿ 2:15 ਵਜੇ ਜਾਖੜ ਸਾਹਿਬ ਦਾ ਫੋਨ ਆਇਆ ਜੀ।
ਜੀ,
ਮੇਰੇ ਫੋਨ 'ਚ ਹਾਲੇ ਵੀ ਮੈਂ ਸਾਂਭ ਕੇ ਰੱਖਿਆ ਫੋਨ। ਮੈਨੂੰ 2:15 ਵਜੇ ਜਾਖੜ ਸਾਹਿਬ ਦਾ ਫੋਨ ਆਇਆ ਕਿ ਰਵੀਕਰਨ, ਬੜੀ ਮਾੜੀ ਗੱਲ ਹੋਈ ਆ।
ਜੀ। ਹੂੰ
ਮੈਂ ਕਿਹਾ ਜੀ ਅੰਕਲ, ਮੇਰਾ ਕਸੂਰ ਕੋਈ ਨਹੀਂ ਗਾ।
ਹੂੰ
ਵੇਖੋ, ਮੈਂ ਤਾਂ ਸਿਰਫ ਇੱਕੋ ਗੱਲ ਕੀਤੀ ਕਿ ਉਹ ਫਲਾਨਾ ਬੰਦਾ ਜਿਹੜਾ ਮਾੜਾ ਅਨਸਰ ਇਹਨੂੰ ਪਾਰਟੀ 'ਚ ਨਾ ਲਓ। ਤੇ ਮੈਨੂੰ ਕਹਿੰਦੇ ਵੀ ਗੱਲ ਸੁਣੋ ਬੇਟਾ, ਤੇਰੇ ਪਿਤਾ ਜੀ ਸਪੀਕਰ ਹੁੰਦੇ ਸੀ ਤੇ ਮੈਂ ਉਦੋਂ LOP ਸੀ ਤੇ ਮੇਰੇ ਚੰਗੇ ਸਬੰਧ ਸੀ ਪਰਿਵਾਰ ਤੇ ਮੈਂ ਚਾਹੁੰਦਾ ਵਾਂ ਕਿ ਤੂੰ ਹੁਣ ਸਾਡੇ ਪਰਿਵਾਰ 'ਚ ਆ ਜਾ।
ਹੂੰ ਜੀ,
ਮੈਂ, ਮੇਰੀ ਵਾਈਫ, ਮੇਰਾ ਛੋਟਾ ਬ੍ਰਦਰ, ਅਸੀਂ ਸਾਰੇ ਬੈਠੇ ਸਾਂ। ਅਸੀਂ ਫਿਰ ਉੱਥੋਂ ਰਾਤ ਨੂੰ ਹੀ ਡਿਸੀਜ਼ਨ ਲਿਆ ਜੀ ਵੀ ਸਵੇਰੇ।
ਪਰ ਭਾਜਪਾ ਹੀ ਕਿਉਂ?
ਵੇਖੋ, ਭਾਜਪਾ ਇੱਕ ਨੈਸ਼ਨਲ ਪਾਰਟੀ ਆ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਉਹਨਾਂ ਦਾ ਵਿਜ਼ਨ ਆ, ਮੈਂ ਉਹਦਾ ਵੀ ਕਾਇਲ ਆ।
ਜੀ,
ਵੇਖੋ, ਮੇਰਾ ਹਲਕਾ ਡੇਰਾ ਬਾਬਾ ਨਾਨਕ ਆ, ਕਰਤਾਰਪੁਰ ਦਾ ਲਾਂਘਾ, ਅਸੀਂ ਕਿੰਨੀਆਂ ਅਰਦਾਸਾਂ ਕੀਤੀਆਂ, ਮੋਦੀ ਜੀ ਜਰੀਆ ਬਣੇ ਤੇ ਸਾਡੀ ਸਾਰੀ ਸਮੂਹ ਸਿੱਖ ਸੰਗਤ ਆ, ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਜਿਹੜੇ ਆ ਬਿਨਾਂ ਵੀਜ਼ੇ ਤੋਂ ਕਰਨੇ ਸ਼ੁਰੂ ਕੀਤੇ।
ਹੂੰ ਹੂੰ ਜੀ।
ਬੜੀ ਵੱਡੀ ਇੱਕ ਮੈਂ ਇਹਨੂੰ ਹੀ ਬੜੀ ਵੱਡੀ ਉਪਲਬਧੀ ਕਰਦਾ ਵਾਂ, ਗਿਣਦਾ ਕਿ ਹਰ ਸਿੱਖ ਜਿਹੜਾ ਵਾ ਉਹਦਾ ਉਹ ਹਮੇਸ਼ਾ ਹੀ ਜਿਹੜਾ ਕੋਈ ਸਾਡੇ ਵਾਸਤੇ ਕੋਈ ਮਾੜਾ ਜਿਹਾ ਵੀ ਕਿਣਕਾ ਵੀ ਕਰੇ ਨਾ ਤੇ ਉਹਦੇ ਵਾਸਤੇ ਬਹੁਤ ਵੱਡਾ ਕਰਦਾ। ਤੇ ਮੇਰਾ ਇਹ ਵੀ ਇੱਕ ਹੈ ਸੀ ਮੇਰੇ ਮਨ ਦੇ।
ਪਰ ਇਸ ਵੇਲੇ ਜੋ ਮੌਜੂਦਾ ਸਥਿਤੀ ਹੈ, ਇੱਥੇ ਵੇਖ ਰਹੇ ਹਾਂ ਕਿ ਕਿਸਾਨਾਂ ਵੱਲੋਂ ਬਹੁਤ ਵਿਰੋਧ ਕੀਤਾ ਜਾ ਰਿਹਾ, ਹਾਈਵੇ ਬੰਦ ਕੀਤੇ ਗਏ ਨੇ, ਟ੍ਰੇਨਾਂ ਜਾਮ ਕੀਤੀਆਂ ਗਈਆਂ। ਉਹ ਕਹਿੰਦੇ ਕਿਸਾਨਾਂ ਦੇ ਮਸਲੇ ਜਿਹੜੇ ਹੱਲ ਕੀ ਕਰਨੇ ਸੀ, ਉਲਟਾ ਵਿਗਾੜਨ ਦੇ ਵਿੱਚ ਭਾਜਪਾ ਦਾ ਬਹੁਤ ਵੱਡਾ ਰੋਲ ਹੈ।
ਵੇਖੋ, ਮੈਂ ਵੀ ਕਿਸਾਨ ਆ ਜੀ, ਮੈਂ ਵੀ ਮਾੜੀ ਮੋਟੀ ਜਿਹੀ ਖੇਤੀਬਾੜੀ ਜ਼ਰੂਰ ਕਰਦਾ ਆਪਾਂ ਸਾਰਿਆਂ ਨੂੰ ਇਸ ਗੱਲ ਦਾ ਮੇਰਾ ਖਿਆਲ ਹੈ ਕਿ ਜ਼ਰੂਰ ਪਤਾ ਵਾ ਕਿ ਜਿਹੜਾ WTO ਆਇਆ ਸੀ ਸਮਝੌਤਾ, ਉਹ ਜਦੋਂ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸੀ ਨਾ ਉਹਨਾਂ ਨੇ ਕੀਤਾ ਸੀ ਤੇ ਜਿਹੜੇ MSP ਨੂੰ ਖਤਮ ਕਰਨ ਦਾ ਉਹਨਾਂ ਨੇ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਸੀ ਠੀਕ ਆ, ਸਮੇਂ ਦੇ ਹਾਲਾਤਾਂ ਦੇ ਨਾਲ ਕਈ ਕੁਝ ਵਾਪਰ ਗਿਆ।
ਜੀ। ਜੀ, ਜੀ। ਜੀ।
ਮੈਂ ਇਸ ਗੱਲ ਨੂੰ ਪ੍ਰਧਾਨ, ਚਲੋ ਹੁਣ ਜਦੋਂ ਸਾਨੂੰ ਮੌਕਾ ਮਿਲਣਾ ਵਾ, ਮੈਂ ਕਿਸਾਨਾਂ ਦੀ ਗੱਲ ਜ਼ਰੂਰ ਜਾ ਕੇ ਕਰਨੀ ਹੈ, ਕਿਉਂਕਿ ਕਿਸਾਨ ਸਾਡਾ ਅੰਨਦਾਤਾ।
ਮੰਗ ਜਾਇਜ਼ ਹੈ ਕਿਸਾਨਾਂ ਦੀ?
ਵੇਖੋ, ਮੰਗ ਜਾਇਜ਼ ਆ ਜੀ, ਉਸ ਚੀਜ਼ ਨੂੰ ਐਮੀਕੇਬਲੀ ਹੱਲ ਕਰਨਾ ਚਾਹੀਦਾ, ਕਿਉਂਕਿ ਜਦੋਂ ਜਿਸ ਘਰ ਦਾ ਚਿਰਾਗ ਚਲੇ ਜਾਂਦੇ ਨਾ, ਕਿਉਂਕਿ ਸਮੇਂ ਦੇ ਨਾਲ ਕਈ ਨੁਕਸਾਨ ਵੀ ਹੋਏ ਉਹਨਾਂ ਦਿਨਾਂ ਦੇ ਵਿੱਚ।
ਜੀ।
ਮੈਂ ਜਦੋਂ ਕਿਸਾਨ ਮੋਰਚਾ ਲੱਗਾ ਸੀ, ਅਸੀਂ ਵੀ ਦਿੱਲੀ ਗਏ ਸੀ ਸਾਰੇ, ਅਸੀਂ
ਬਿਲਕੁਲ ਗਏ ਸੀ। ਮੈਂ ਤਦੇ ਤੁਹਾਨੂੰ ਕਿਸਾਨਾਂ ਦਾ ਸਵਾਲ ਕਰ ਰਿਹਾ।
ਆਪਣੇ ਪਰਿਵਾਰਾਂ ਦੇ ਨਾਲ ਗਏ ਸੀ, ਕਿਉਂਕਿ ਅਸੀਂ ਉਸ ਦੁੱਖ ਦਰਦ ਨੂੰ ਸਮਝਦੇ ਸੀ। ਪਰ ਹੁਣ ਅਸੀਂ ਜਦੋਂ ਸਮਾਂ ਆਉਣਾ ਵਾ, ਸਰਕਾਰ ਜਦੋਂ ਬਣ ਜਾਣੀ ਆ 4 ਤਰੀਕ ਤੋਂ ਬਾਅਦ, ਅਸੀਂ ਸਾਰੇ, ਅਸੀਂ ਪਰਿਵਾਰ ਸਾਰਾ ਜਿਹੜਾ ਸਾਡਾ ਭਾਜਪਾ ਪਰਿਵਾਰ ਆ, ਮੋਦੀ ਜੀ ਨੂੰ ਜਾ ਕੇ ਅਸੀਂ ਇਹ ਅਪੀਲ ਕਰਾਂਗੇ ਕਿ ਅੰਨਦਾਤੇ ਦਾ ਜਿਹੜਾ ਮਸਲਾ ਵਾ ਉਹਨੂੰ ਹੱਲ ਕਰਕੇ ਤੇ ਇਹਨਾਂ ਨੂੰ ਸ਼ਾਬਾਸ਼ ਦਈਏ, ਤਾਂ ਕਿ ਇਹਨਾਂ ਨੇ ਪੰਜਾਬ ਨੂੰ ਦੇ ਵਿੱਚੋਂ ਜਿਹੜੀ ਹਰੀ ਕ੍ਰਾਂਤੀ ਆਈ ਆ ਤੇ ਉਹਨੇ ਹਿੰਦੁਸਤਾਨ ਦਾ ਜਿਹੜਾ ਸੀ ਨਾ ਸਾਰਾ ਜਿਹੜਾ ਅੰਨ ਦੇ ਨਾਲ ਉਹਨਾਂ ਦਾ ਮੂੰਹ ਭਰਿਆ ਤੇ ਉਹਨਾਂ ਨੂੰ ਸ਼ਾਬਾਸ਼ੀ ਦੇਣੀ ਬਣਦੀ ਹੈ।
ਅੱਛਾ, ਇੱਕ ਅਕਾਲੀ ਦਲ ਬਾਰੇ ਸਵਾਲ ਹੈ। ਅਕਾਲੀ ਦਲ ਵੈਸੇ ਬੜਾ ਕੱਟੜ ਮੰਨਿਆ ਜਾਂਦਾ, ਤੁਸੀਂ ਵੀ ਕੱਟੜ ਸੀ, ਪਰ ਅੱਜ ਤੁਸੀਂ ਉਸ ਅਕਾਲੀ ਦਲ ਦਾ ਹਿੱਸਾ ਨਹੀਂ ਹੋ। ਕੌਣ ਕਸੂਰਵਾਰ ਆ? ਰਵੀਕਰਨ ਸਿੰਘ ਕਾਹਲੋਂ ਕਸੂਰਵਾਰ ਆ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਜ਼ਿੰਮੇਵਾਰ?
ਮੈਂ ਲੋਕਾਂ ਦੀ ਕਚਹਿਰੀ 'ਚ ਇਹ ਫੈਸਲਾ ਸੁੱਟਦਾ।
ਜੀ।
ਰਵੀਕਰਨ ਦਾ ਸਿਰਫ ਇਹੋ ਹੀ ਕਸੂਰ ਸੀ ਨਾ ਕਿ ਰਵੀਕਰਨ ਨੇ ਕਿਹਾ ਕਿ ਉਸ ਮਾੜੇ ਅਨਸਰ ਨੂੰ ਆਪਾਂ ਪਾਰਟੀ 'ਚ ਸ਼ਾਮਲ ਨਾ ਕਰੀਏ।
ਨਹੀਂ, ਪਰ ਉਹ ਉਹਨੂੰ ਕਹਿੰਦੇ ਸਜ਼ਾ ਮਾਫ ਹੋ ਚੁੱਕੀ, ਉਹਦੀ ਸਭ ਕੁਝ ਕਲੀਅਰ ਕੱਟ ਹੋ ਗਿਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਜਿਸ ਬੰਦੇ ਦੀ ਅਸ਼ੀਲ ਵੀਡੀਓ
ਨਹੀਂ, ਪਰ ਉਹ ਕਹਿੰਦੇ ਉਹਦੇ ਚ ਬਿਲਕੁਲ ਇਨਸਾਫ ਮਿਲ ਚੁੱਕਾ, ਖਤਮ ਹੋ ਚੁੱਕੀ ਕਹਾਣੀ।
ਨਹੀਂ, ਇਨਸਾਫ ਕੀ ਮਿਲਿਆ ਜੀ? ਉਸ ਚੀਜ਼ ਨੂੰ ਤੁਸੀਂ ਮੈਨੀਪੂਲੇਟ ਕਰਕੇ ਅਦਾਲਤ 'ਚੋਂ ਬਰੀ ਹੋ ਗਏ ਹੋ, ਪਰ ਰੱਬ ਦੀ ਕਚਹਿਰੀ 'ਚੋਂ ਤਾਂ ਨਹੀਂ ਆਪਾਂ ਬਰੀ। ਵੇਖੋ, ਆਪਾਂ ਸਿੱਖ ਧਰਮ ਨੂੰ ਜਿਹੜਾ ਵਾ ਨਾ, ਉਹ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਨਾਜ਼ਰ ਮੰਨ ਕੇ ਜਦੋਂ ਅਸੀਂ ਲਾਵਾਂ ਲੈਂਦੇ ਹਾਂ ਨਾ, ਤੇ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ, ਅੱਜ ਤੋਂ ਮੈਂ ਇੱਕ ਇਸਤਰੀ ਜਿਹਦੇ ਨਾਲ ਮੈਂ ਵਿਆਹ ਚੱਲਿਆ ਵਾ ਨਾ, ਮੈਂ ਇਹਦੇ ਤੋਂ ਬਿਨਾਂ ਕਿਸੇ ਹੋਰ ਇਸਤਰੀ ਵੱਲ ਝਾਕੂੰਗਾ ਨਹੀਂ। ਇਸ ਬੰਦੇ ਦੇ ਹਾਲਾਤ ਇਹ ਵੇਖ ਲਓ ਕਿ ਇਹਦੀਆਂ ਧੀਆਂ ਵਿਆਹੀਆਂ ਜਾਣ ਵਾਲੀਆਂ ਹੋਣ ਤੇ ਇਹ ਦੂਜਾ ਵਿਆਹ ਕਰ ਲੇ। ਇਹ ਤੋਂ ਕਿਰਦਾਰ ਦਾ ਪਤਾ ਲੱਗਦਾ, ਬੰਦੇ ਦੇ ਕਿਰਦਾਰ ਦਾ।
ਪਰ ਅਕਾਲੀ ਦਲ ਨੂੰ ਨਹੀਂ ਪਤਾ? ਤੁਹਾਨੂੰ ਜੇ ਪਤਾ ਲੱਗਦਾ, ਅਕਾਲੀ ਦਲ ਨੂੰ ਕਿਉਂ ਨਹੀਂ ਪਤਾ ਲੱਗਾ?
ਵੇਖੋ, ਉਹਨੇ ਸ਼ਰੇਆਮ ਵਿਆਹ ਕੀਤਾ।
ਨਹੀਂ, ਪਰ ਮੇਰਾ ਸਵਾਲ ਹੈ, ਤੁਹਾਨੂੰ ਜੇ ਇੰਨਾ ਹੈਗਾ ਹੈ ਕਿ ਕਿਰਦਾਰ ਕੁਸ਼ੀ ਹੋ ਰਹੀ ਹੈ ਤੇ ਅਕਾਲੀ ਦਲ ਨੂੰ ਨਹੀਂ ਨਜ਼ਰ ਆਉਂਦਾ ਕਿਰਦਾਰ ਕੁਸ਼ੀ ਹੋ ਰਹੀ?
ਮੈਂ ਉਸ ਗੱਲ ਤੇ ਆ ਰਿਹਾ। ਵੇਖੋ, ਇੱਥੇ ਨਹੀਂ ਉਹ ਹਟਿਆ, ਚਲੋ ਦੂਜਾ ਵਿਆਹ ਕਰਵਾ ਲਿਆ, ਉਸ ਤੋਂ ਬਾਅਦ ਉਹ ਜਿਹੜੀ ਅਸ਼ੀਲ ਵੀਡੀਓ ਬਣੀ ਆ, ਤੁਸੀਂ ਵੀ ਵੇਖੀ ਹੋਣੀ ਆ ਸੁਮੀਤ ਜੀ, ਕਿ ਉਹ ਮੇਰਾ ਖਿਆਲ ਹੈ ਕਿ ਜਿਵੇਂ ਉਹ ਕਿਹੜੀਆਂ ਮੂਵੀਜ਼, ਪੋਰਨ ਮੂਵੀਜ਼ ਆ, ਉਹ ਤੋਂ ਘੱਟ ਸੀ ਉਹ।
ਜੀ ਜੀ ਜੀ।
ਤੇ ਜਦੋਂ ਅਸੀਂ ਧੀਆਂ ਭੈਣਾਂ ਦੇ ਵਿੱਚ ਇਹੋ ਜਿਹਾ ਬੰਦਾ ਜਾਊ ਤੇ ਮੇਰਾ ਖਿਆਲ ਹੈ ਕਿ ਸਾਡਾ ਤੇ ਸਿਰ ਜਿਹੜਾ ਵਾ ਨਾ, ਉਹ ਸ਼ਰਮ ਨਾਲ ਝੁਕ ਜਾਂਦਾ ਵਾ। ਤੇ ਪਾਰਟੀ ਜੇ ਇਹੋ ਜਿਹੇ ਬੰਦੇ ਨੂੰ ਲੈਣ ਨੂੰ ਤਿਆਰ ਖੜੀ ਸੀ ਤੇ ਜੇ ਰਵੀਕਰਨ ਨੇ ਰੋਕਿਆ ਤੇ ਉਹਦੀ ਸਜ਼ਾ ਇਹ ਮਿਲੀ ਆ, ਤੇ ਮੈਂ ਉਹ ਸਜ਼ਾ ਜਿਹੜੀ ਹੱਸ ਕੇ ਕਬੂਲ ਕਰਦਾ। ਇਹ ਲੋਕਾਂ ਨੇ ਫੈਸਲਾ ਕਰਨਾ ਵਾ ਕਿ ਪਾਰਟੀ ਗਲਤ ਸੀ ਕਿ ਰਵੀਕਰਨ ਗਲਤ ਆ।
ਪਰ ਪਾਰਟੀ ਕਹਿ ਰਹੀ ਹੈ ਕਿ ਇਹਨਾਂ ਦੀ ਐਕਟੀਵਿਟੀ ਬਹੁਤ ਖਰਾਬ ਹੋ ਗਈ ਸੀ। ਦਲਜੀਤ ਚੀਮਾ ਖੁਦ ਟਵੀਟ ਕਰਦੇ ਨੇ, ਜਿਨ੍ਹਾਂ ਵਾਸਤੇ ਤੁਸੀਂ ਪ੍ਰਚਾਰ ਕਰ ਰਹੇ ਸੀ।
ਡਾਕਟਰ ਦਲਜੀਤ ਸਿੰਘ ਚੀਮਾ ਉਹਨੇ ਅਨੁਸ਼ਾਸਨ ਲੋਕਾਂ ਨੂੰ ਕੀ ਸਿਖਾਉਣਾ?
ਜੀ। ਜੀ।
ਜਿਸ ਬੰਦੇ ਨੇ 1997 ਦੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਸਰਦਾਰ ਬਲਬੀਰ ਸਿੰਘ ਜੀ ਬਾਠ ਕੈਪਟਨ ਸਾਹਿਬ ਸ਼੍ਰੀ ਹਰਗੋਬਿੰਦਪੁਰ ਤੋਂ, ਤੇ ਇਹ ਬੰਦਾ ਆਜ਼ਾਦ ਡਾਕਟਰ ਦਲਜੀਤ ਸਿੰਘ ਚੀਮਾ ਸਰਦਾਰ ਬਲਬੀਰ ਸਿੰਘ ਜੀ ਬਾਠ ਦੇ ਵਿਰੁੱਧ ਖਲੋਤਾ ਸੀ। ਇਸ ਬੰਦੇ ਨੇ ਸਾਨੂੰ ਜਿਹੜਾ ਵਾ ਸਿਖਾਉਣਾ ਵਾ ਕਿ ਅਨੁਸ਼ਾਸਨ ਕੀ ਆ। ਮੈਂ ਕਹਿੰਦਾ ਸਾਬਤ ਤੇ ਕਰੋ ਵੀ ਰਵੀਕਰਨ ਦੀ ਜਿਹੜੀ ਆ ਗਤੀਵਿਧੀ ਕਿਹੜੀ ਗਲਤ ਸੀ। ਮੈਂ ਕਿਹੜਾ ਚਾਕੂ ਜਿਹੜਾ ਸੀ ਉਹ ਪਾਰਟੀ ਦੀ ਪਿੱਠ 'ਚ ਮਾਰਿਆ, ਮੈਨੂੰ ਚਾਕੂ ਤੇ ਵਿਖਾਓ। ਮੈਂ ਤੇ ਮੀਟਿੰਗਾਂ ਕਰਾ ਰਿਹਾ ਸਾਂ ਇਹਦੀ, ਤਾਂ ਮੈਂ ਸਿਰਫ ਇੰਨੀ ਗੱਲ ਕੀਤੀ ਕਿ ਆ ਮਾੜਾ ਬੰਦਾ ਨਾ ਲਓ। ਇਹ ਤੋਂ ਤੀਜੀ ਗੱਲ ਕੋਈ ਹੋਈ ਨਹੀਂ। ਤੇ ਅੱਜ ਬੱਬੇ ਵਾਲੀ ਨੇ ਵੀ, ਹੁਣ ਮੈਂ ਜਦੋਂ ਮੈਨੂੰ ਫਾਂਸੀ ਤੇ ਲਾਤਾ ਤੇ ਅੱਜ ਬੱਬੇ ਵਾਲੀ ਵੀ ਉਹ ਗੱਲ ਕਰਨ, ਹੁਣ ਤਾਂ ਬੱਬੇ ਵਾਲੀ ਨੂੰ ਵੀ ਕੱਢੋ ਬਾਹਰ। ਤੇ ਹੁਣ ਜਿਹੜੇ ਆ ਲੱਡੂ ਕਿਉਂ ਨਹੀਂ ਵੰਡਦੇ? ਹੁਣ ਰਵੀਕਰਨ ਬਾਹਰ ਗਿਆ ਵਾ ਲੱਡੂ ਵੰਡਣ, ਹੁਣ ਜੋ ਲੱਭਦੇ ਫਿਰਦੇ ਲੋਕਾਂ ਦੇ ਘਰਾਂ 'ਚ ਜਾਂਦੇ ਫਿਰਦੇ ਆ। ਲੋਕਾਂ ਨੇ ਇਸ ਗੱਲ ਦਾ, ਮੇਰਾ ਜਿਹੜਾ ਡੇਰਾ ਬਾਬਾ ਨਾਨਕ ਹਲਕਾ ਵਾ, ਉਹ ਲੋਕਾਂ ਨੂੰ ਪੁੱਛ ਕੇ ਜਾ ਕੇ ਕਿਤੇ ਸੁਮੀਤ ਜੀ ਇੰਟਰਵਿਊ ਕਰਕੇ ਆਇਓ, ਲੋਕ ਤੁਹਾਨੂੰ ਦੁੱਖ ਦੱਸਣਗੇ ਕਿ ਉਹਨਾਂ ਨੇ ਕਿੰਨਾ ਦੁੱਖ ਮਹਿਸੂਸ ਕੀਤਾ।
ਚੀਮਾ ਕਹਿੰਦੇ ਕੋਈ ਪਰਵਾਹ ਨਹੀਂ, ਫੇਰ ਵੀ ਜਿੱਤਾਂਗੇ, ਰਵੀਕਰਨ ਕਾਹਲੋਂ ਨਹੀਂ ਹੈਗੇ ਤਦ ਵੀ ਜਿੱਤ ਹੋਏਗੀ ਔਰ ਵੱਡੀ ਜਿੱਤ ਹੋਏਗੀ।
ਪਹਿਲੀ ਤਰੀਕ ਨੂੰ ਵੋਟਾਂ ਪੈ ਜਾਣੀਆਂ 4 ਤਰੀਕ ਨੂੰ ਨਤੀਜਾ ਆਉਣਾ।
ਜੀ।
ਅੱਗੇ ਤੇ ਅਸੀਂ ਕਹਿੰਦੇ ਹਾਂ ਨਾ ਕਿ ਡਾਕਟਰ ਚੀਮਾ ਜਿੱਤਣਗੇ। ਹੁਣ ਮੈਂ ਹਿੱਕ ਤੇ ਹੱਥ ਮਾਰ ਕੇ ਕਹਿੰਦਾ ਜੇ ਚੀਮਾ ਜਿੱਤ ਜੇ ਡੇਰਾ ਬਾਬਾ ਨਾਨਕ ਤੋਂ ਤੇ ਰਵੀਕਰਨ ਸਿਆਸਤ ਛੱਡ ਦੂਗਾ।
ਛੱਡ ਦੂਗਾ।
ਛੱਡ ਦੂਗਾ ਸਿਆਸਤ। ਜਾਓ, ਲੋਕਾਂ ਨੇ ਇਹਨਾਂ ਨੂੰ ਢੇਮਾਂ ਮਾਰਨੀਆਂ ਜਿਹੜੀਆਂ ਜਿਹੀਆਂ ਗੱਲਾਂ ਕਰਦੇ ਨੇ ਇਹ ਕਿ ਵੇਖੋ ਉਹ ਹੁਣ ਡਾਕਟਰ ਚੀਮੇ ਨੇ ਬਿਆਨ ਦੇ ਦਿੱਤਾ ਕੱਲ ਜੀ ਇਹੋ ਜਿਹਾ ਫਲਾਨਾ ਬੰਦਾ ਨਹੀਂ ਆਊਗਾ, ਤਾਂ ਮੈਂ ਵੀ ਰਵੀਕਰਨ ਵੀ ਇਹੋ ਹੀ ਕਹਿੰਦਾ ਸੀ ਨਾ। ਇਹ ਸਾਰੀ ਜਿਹੜੀ ਸਾਜ਼ਿਸ਼ ਸੀ ਨਾ ਭਾਈ ਸਾਹਿਬ, ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਬਣਾਈ ਸਕ੍ਰਿਪਟ ਆ।
ਕਿਉਂ ਉਹ ਸਕ੍ਰਿਪਟ ਇਹੋ ਜਿਹੀ ਮੇਨਟੇਨ ਕਰਦੇ?
ਯਾਰ ਉਹ ਬੰਦਾ ਚਾਹੁੰਦਾ ਵਾ ਕਿ ਬੰਦਾ ਜਿਹਦੇ ਵਿੱਚ ਹੱਡੀ ਲੱਕ ਦੀ ਨਾ ਨਾ ਹੋਵੇ, ਉਹ ਬੰਦੇ ਨੂੰ ਉਹ ਚਾਹੁੰਦਾ ਵਾ ਕਿ ਹੋਵੇ। ਤੇ ਮੈਂ ਸਰਦਾਰ ਜੀ ਕਦੀ ਉਹਦੀ ਗੋਡੇ ਹੱਥ ਨਹੀਂ ਲਾਇਆ, ਮੈਂ ਹੱਥ ਮਿਲਾਉਣਾ ਜਾ ਕੇ ਸਿੱਧਾ। ਤੇ ਜਦੋਂ ਮੈਂ ਵੇਖੋ, ਜਦੋਂ ਮੈਂ ਮਾਝਾ ਜ਼ੋਨ ਦਾ ਪ੍ਰਧਾਨ ਬਣਿਆ, ਤੁਹਾਨੂੰ ਯਾਦ ਹੋਣਾ ਵੀ ਆਪਾਂ ਕਿੰਨਾ ਵੱਡਾ ਇਕੱਠ ਕੀਤਾ ਸੀ। ਤੇ ਮੇਰਾ ਖਿਆਲ ਹੈ ਕਿ ਜਦੋਂ ਮੈਂ 10 ਕੁ ਦਿਨ ਲੰਘੇ ਸੀ ਨਾ, ਤੇ ਮੈਂ ਆਪਣੀਆਂ ਗਤੀਵਿਧੀਆਂ ਸ਼ੁਰੂ ਕੀਤੀਆਂ ਸੀ। ਤੇ ਇਹ ਭਾਊ ਦੇ ਨਾਲ ਨਾ ਮੈਂ ਉੱਥੋਂ ਆਇਆ, ਕੱਥੂ ਨੰਗਲ ਤੋਂ ਚੜ੍ਹਿਆ, ਤੇ ਉਦੋਂ ਇਹਦੇ ਕੋਲ ਆਪਣੀ ਨਾ ਬਲੈਕ ਕਲਰ ਦੀ ਵੋਲਵੋ X90 ਸੀ ਇਹ। ਇਹ 'ਚ ਇਹ ਸਰਦਾਰ ਜੀ ਚਲਾ ਰਿਹਾ, ਮੈਂ ਨਾਲ ਬੈਠਾ। ਤੇ ਅਸੀਂ ਅਵੇਰਕਾ ਚੌਂਕ ਉੱਥੇ ਕੁ ਆ ਕੇ ਇਹਨਾਂ ਨੇ ਗੱਡੀ ਰੋਕ ਲਈ।
ਮੈਨੂੰ ਕਹਿੰਦਾ ਵੀ ਜੇ ਮੈਂ ਘੁੱਗੀ ਨੂੰ ਦਾਣਾ ਪਾ ਸਕਦਾ ਨਾ, ਤੇ ਉਹਦੇ ਖੰਭ ਵੀ ਕੱਟ ਸਕਦਾ, ਤੇ ਤੂੰ ਜਿਹੜਾ ਵਾ ਨਾ ਉੱਡ ਨਾ ਬਹੁਤਾ, ਤੈਨੂੰ ਪ੍ਰਧਾਨ ਸਿਰਫ ਟਾਈਮ ਬੀਇੰਗ ਬਣਾਇਆ ਗਿਆ। ਮੈਂ ਉੱਥੇ ਕਿਹਾ, ਮੈਂ ਕਿਹਾ, ਸਰਦਾਰਾ, ਆਹ ਪਈ ਤੇਰੀ ਪ੍ਰਧਾਨਗੀ, ਮੈਂ ਨਹੀਂ ਉਹ ਕਰਨੀ ਕੁਰਨੀ, ਜਿਹਨੂੰ ਕਰਾਉਣੀ ਕਰਾ ਲਾ। ਤੇ ਉਦੋਂ ਇਹਨਾਂ ਕੋਲ ਬੰਦਾ ਨਹੀਂ ਲੱਭਦਾ, ਤੇ ਮੈਂ ਇਹਨਾਂ ਦੀ ਸਾਰੀ ਜਿਹੜੀ ਨਾ ਪ੍ਰਧਾਨਗੀ ਜਿਹੜੀ ਯੂਥ ਵਿੰਗ ਵਾਲੀ, ਮੈਂ ਬੰਦਿਆਂ ਨੂੰ ਲਾਮ ਬੰਦ ਕਰਕੇ ਚਲਾਇਆ, ਕਿਉਂਕਿ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵਾ ਕਿ ਜਿਹੜਾ ਬੰਦਾ ਨਾਲ ਕੱਦਾਵਰ ਖਲੋਂਦਾ ਨਾ, ਪਤਾ ਨਹੀਂ ਉਹ ਪਰਛਾਵੇਂ ਸਾਡੇ ਤੋਂ, ਪਤਾ ਨਹੀਂ ਕੀ ਸਾਡੇ 'ਚ ਕੀ ਨੁਕਸ ਆ, ਜਾਂ ਪਤਾ ਨਹੀਂ ਸਾਡੇ ਵਿੱਚ ਇਹ ਨੁਕਸ ਆ ਕਿ ਮੈਂ ਤਾਂ ਜਿਹੜੀ ਸਜ਼ਾ ਭੁਗਤਣ ਡਿਆ ਨਾ, ਧੌਣ ਉੱਚੀ ਚੁੱਕ ਕੇ ਜਿਹੜੀ ਮੈਂ ਤੁਰਦਾ ਨਾ, ਮੈਂ ਉਹਦੀ ਸਜ਼ਾ ਭੁਗਤਣ ਡਿਆ। ਤੇ ਮੇਰੇ ਬਾਪ ਨੇ ਇਹੋ ਸਿਖਾਇਆ ਵੀ ਸਿਰ ਝੁਕਾਓ ਜ਼ਰੂਰ, ਇੰਨਾ ਨਾ ਝੁਕਾਓ ਕਿ ਤੁਹਾਡੀ ਪੱਗ ਲੱਥ ਜੇ। ਮੈਂ ਪੱਗ ਨਹੀਂ ਲੁਹਾਉਣੀ ਇਸ ਕੋਲੋਂ, ਮੈਂ ਸਿਰ ਚੁੱਕ ਕੇ ਖਲੋਤਾ ਵਾਂ, ਗੁਰੂ ਮਹਾਰਾਜ ਤੋਂ ਡਰਦਾ ਵਾਂ ਤੇ ਗੁਰੂ ਮਹਾਰਾਜ ਦੀ ਓਟ ਆਸਰੇ ਨਾਲ ਚੱਲਦੇ ਆਂ। ਤੇ ਰਵੀ ਕਰਨ ਦੀ ਜੋ ਕਿਸਮਤ ਆ, ਕਿਸਮਤ ਕੋਈ ਖੋਹ ਨਹੀਂ ਸਕਦਾ। ਤਖਤ ਵੀ ਪ੍ਰਮਾਤਮਾ ਨੇ ਦੇਣਾ ਤੇ ਤਖਤਾ ਵੀ ਪ੍ਰਮਾਤਮਾ ਨੇ ਦੇਣਾ। ਇਹਨਾਂ ਦੇ ਗੋਡਿਆਂ 'ਚ ਪੈ ਕੇ ਨਾ ਤਖਤ ਚਾਹੀਦਾ ਵਾ ਸਾਨੂੰ, ਅਸੀਂ ਉਸ ਤਖਤ ਤੋਂ ਬਾਜ ਆਏ, ਆਜ਼ਾਦ ਆ। ਹੁਣ ਜਿਹੜੀ ਗੱਲ ਆ ਪਾਰਟੀ ਦੇ ਵਿੱਚ, ਨੈਸ਼ਨਲ ਪਾਰਟੀ ਦੇ ਵਿੱਚ ਆ, ਛੱਪੜ 'ਚੋਂ ਨਿਕਲ ਕੇ ਸਮੁੰਦਰ 'ਚ ਗਏ ਆ, ਕੋਈ ਨਾ ਕੋਈ ਵਧੀਆ ਚੀਜ਼ ਹੀ ਮਿਲੂਗੀ।
ਸ਼ੁਕਰੀਆ। ਤਾਂ ਇਹ ਸਨ ਰਵੀਕਰਨ ਕਾਹਲੋਂ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਕੁੱਲ ਮਿਲਾ ਕੇ ਅਕਾਲੀ ਦਲ ਦੇ ਵਿੱਚ ਜੋ ਇਸ ਵੇਲੇ ਚੱਲ ਰਿਹਾ ਹੈ, ਉਸ ਦੇ ਵਿੱਚ ਉਹਨਾਂ ਨੇ ਆਪਣੀ ਸਥਿਤੀ ਸਪਸ਼ਟ ਕੀਤੀ ਕਿ ਕੀ ਕਾਰਨ ਰਹੇ ਕਿ ਆਖਿਰਕਾਰ ਉਹਨਾਂ ਨੂੰ ਅਕਾਲੀ ਦਲ ਚੋਂ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਭਾਜਪਾ ਜੁਆਇਨ ਕੀਤੀ ਗਈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।